ਦਰਿਆ ਕੰਢੇ ਰਹਿੰਦੇ ਲੋਕਾਂ ਦਾ ਇਸ ਸਮੇਂ ਹਾਲ ਬੜਾ ਮਾੜਾ ਹੈ। ਮਕਾਨ ਢਹਿ ਗਏ ਨੇ, ਘਰ ਦਾ ਸਮਾਨ ਪਾਣੀ 'ਚ ਰੁੜ ਗਿਆ, ਕੱਪੜੇ ਤੱਕ ਨਹੀਂ ਬਚੇ। ਇਹਨਾਂ ਦਾ ਮੰਦੜਾ ਹਾਲ ਸੁਧਾਰਨ ਲਈ Shahrukh khan ਨੇ ਕਰਮ ਕੀਤਾ ਹੈ। Shahrukh ਦੀ NGO ਮੀਰ Amritsar ਆਧਾਰਿਤ NGO voice of Amritsar ਨਾਲ ਮਿਲ ਕੇ ਰਾਵੀ ਕੰਢੇ ਪਿੰਡਾਂ 'ਚ ਘਰਾਂ ਦੀ ਉਸਾਰੀ ਕਰਵਾਏਗੀ। ਵੌਇਸ ਆਫ ਅੰਮ੍ਰਿਤਸਰ ਸੰਸਥਾ ਦੇ ਮੋਢੀ ਸੀਨੂ ਅਰੋੜਾ ਦੇ ਮੁਤਾਬਿਕ Amritsar ਜ਼ਿਲ੍ਹੇ ਦੇ ਸਰਹੱਦੀ ਇਲਾਕੇ 'ਚ ਰਾਵੀ ਕੰਢੇ ਤੇ ਪੈਂਦੇ ਪੰਜ ਪਿੰਡ ਸ਼ਾਰਟਲਿਸਟ ਕੀਤੇ ਗਏ ਨੇ, ਜਿਨ੍ਹਾਂ 'ਚ ਫਿਲਹਾਲ ਦੋ ਪਿੰਡਾਂ ਤੋਂ ਸ਼ੁਰੂਆਤ ਕਰਕੇ ਕਰੀਬ ਪੰਜ ਸੌ ਪਰਿਵਾਰਾਂ ਦੀ ਮਦਦ ਕੀਤੀ ਜਾਵੇਗੀ। ਜਿਨ੍ਹਾਂ ਦੇ ਘਰ ਢਹਿ ਢੇਰੀ ਹੋ ਗਏ ਨੇ, ਨੁਕਸਾਨੇ ਗਏ ਨੇ, ਉਹਨਾਂ ਲਈ ਉਸਾਰੀ ਦਾ ਕੰਮ ਕਰਵਾਇਆ ਜਾਵੇਗਾ ਤੇ ਨਾਲ ਉਹਨਾਂ ਨੂੰ ਲੋੜੀਂਦਾ ਸਮਾਨ ਵੀ, ਜਿਵੇਂ ਗੈਸ ਸਿਲੰਡਰ, ਬੈੱਡ, ਪੱਖੇ, ਪੀਣ ਵਾਲੇ ਪਾਣੀ ਲਈ ਫਿਲਟਰ ਵੀ ਮੁਹੱਈਆ ਕਰਵਾਇਆ ਜਾਵੇਗਾ। ਹੜ੍ਹ ਪੀੜਤਾਂ ਲਈ ਮਦਦ ਸੇਵਾ ਲਈ ਫਿਲਮੀ ਪਰਦੇ ਦੇ ਬਹੁਤ ਵੱਡੇ ਕਲਾਕਾਰ ਅੱਗੇ ਆਏ ਨੇ। ਸਲਮਾਨ ਖਾਨ ਨੇ ਤਾਂ ਕਈ ਹੜ੍ਹ ਪ੍ਰਭਾਵਿਤ ਪਿੰਡ ਗੋਦ ਲਏ, ਪੰਜ ਕਿਸ਼ਤੀਆਂ ਦਿੱਤੀਆਂ। ਵਿੱਕੀ ਕੌਸ਼ਲ ਪੰਜਾਬ ਦੇ ਜਾਏ, ਉਹਨਾਂ ਨੇ ਗਲੋਬਲ ਸਿੱਖ ਫਾਊਂਡੇਸ਼ਨ ਨਾਲ ਮਿਲ ਕੇ ਰਾਹਤ ਸਮੱਗਰੀ ਮੁਹੱਈਆ ਕਰਵਾਈ, ਮੈਡੀਕਲ ਵੈਨਾਂ ਲਗਵਾਈਆਂ। ਅਕਸ਼ੇ ਕੁਮਾਰ ਨੇ ਪੰਜ ਕਰੋੜ ਦੀ ਸੇਵਾ ਦਿੱਤੀ ਹੈ। ਰਣਦੀਪ ਹੁੱਡਾ ਹੜ੍ਹ ਪੀੜਤਾਂ 'ਚ ਪਹੁੰਚੇ ਨੇ, ਲੋੜ ਵਾਲੀਆਂ ਚੀਜ਼ਾਂ ਮੁਹੱਈਆ ਕਰਵਾ ਕੇ ਸੇਵਾ ਕੀਤੀ। ਇਹ ਗੱਲ ਪੱਕੀ ਹੈ ਕਿ ਪੰਜਾਬ ਹੜ੍ਹਾਂ ਦੀ ਮਾਰ ਦੇ ਔਖੇ ਸਮੇਂ 'ਚੋਂ ਲੰਘ ਰਿਹਾ ਤੇ ਆਉਂਦੇ ਸਮੇਂ 'ਚ ਪੰਜਾਬ ਯਾਦ ਰੱਖੇਗਾ ਇਹਨਾਂ ਕਲਾਕਾਰਾਂ ਦੇ ਸੇਵਾ ਵਾਲੇ ਹੱਥਾਂ ਨੂੰ। ਦਰਿਆ ਕੰਢੇ ਰਹਿੰਦੇ ਲੋਕਾਂ ਦਾ ਇਸ ਸਮੇਂ ਹਾਲ ਬੜਾ ਮਾੜਾ ਹੈ। ਮਕਾਨ ਢਹਿ ਗਏ ਨੇ, ਘਰ ਦਾ ਸਮਾਨ ਪਾਣੀ 'ਚ ਰੁੜ ਗਿਆ, ਕੱਪੜੇ ਤੱਕ ਨਹੀਂ ਬਚੇ। ਇਹਨਾਂ ਦਾ ਮੰਦੜਾ ਹਾਲ ਸੁਧਾਰਨ ਲਈ Shahrukh khan ਨੇ ਕਰਮ ਕੀਤਾ ਹੈ। Shahrukh ਦੀ NGO ਮੀਰ Amritsar ਆਧਾਰਿਤ NGO voice of Amritsar ਨਾਲ ਮਿਲ ਕੇ ਰਾਵੀ ਕੰਢੇ ਪਿੰਡਾਂ 'ਚ ਘਰਾਂ ਦੀ ਉਸਾਰੀ ਕਰਵਾਏਗੀ। ਵੌਇਸ ਆਫ ਅੰਮ੍ਰਿਤਸਰ ਸੰਸਥਾ ਦੇ ਮੋਢੀ ਸੀਨੂ ਅਰੋੜਾ ਦੇ ਮੁਤਾਬਿਕ Amritsar ਜ਼ਿਲ੍ਹੇ ਦੇ ਸਰਹੱਦੀ ਇਲਾਕੇ 'ਚ ਰਾਵੀ ਕੰਢੇ ਤੇ ਪੈਂਦੇ ਪੰਜ ਪਿੰਡ ਸ਼ਾਰਟਲਿਸਟ ਕੀਤੇ ਗਏ ਨੇ, ਜਿਨ੍ਹਾਂ 'ਚ ਫਿਲਹਾਲ ਦੋ ਪਿੰਡਾਂ ਤੋਂ ਸ਼ੁਰੂਆਤ ਕਰਕੇ ਕਰੀਬ ਪੰਜ ਸੌ ਪਰਿਵਾਰਾਂ ਦੀ ਮਦਦ ਕੀਤੀ ਜਾਵੇਗੀ। ਜਿਨ੍ਹਾਂ ਦੇ ਘਰ ਢਹਿ ਢੇਰੀ ਹੋ ਗਏ ਨੇ, ਨੁਕਸਾਨੇ ਗਏ ਨੇ, ਉਹਨਾਂ ਲਈ ਉਸਾਰੀ ਦਾ ਕੰਮ ਕਰਵਾਇਆ ਜਾਵੇਗਾ ਤੇ ਨਾਲ ਉਹਨਾਂ ਨੂੰ ਲੋੜੀਂਦਾ ਸਮਾਨ ਵੀ, ਜਿਵੇਂ ਗੈਸ ਸਿਲੰਡਰ, ਬੈੱਡ, ਪੱਖੇ, ਪੀਣ ਵਾਲੇ ਪਾਣੀ ਲਈ ਫਿਲਟਰ ਵੀ ਮੁਹੱਈਆ ਕਰਵਾਇਆ ਜਾਵੇਗਾ। ਹੜ੍ਹ ਪੀੜਤਾਂ ਲਈ ਮਦਦ ਸੇਵਾ ਲਈ ਫਿਲਮੀ ਪਰਦੇ ਦੇ ਬਹੁਤ ਵੱਡੇ ਕਲਾਕਾਰ ਅੱਗੇ ਆਏ ਨੇ। ਸਲਮਾਨ ਖਾਨ ਨੇ ਤਾਂ ਕਈ ਹੜ੍ਹ ਪ੍ਰਭਾਵਿਤ ਪਿੰਡ ਗੋਦ ਲਏ, ਪੰਜ ਕਿਸ਼ਤੀਆਂ ਦਿੱਤੀਆਂ। ਵਿੱਕੀ ਕੌਸ਼ਲ ਪੰਜਾਬ ਦੇ ਜਾਏ, ਉਹਨਾਂ ਨੇ ਗਲੋਬਲ ਸਿੱਖ ਫਾਊਂਡੇਸ਼ਨ ਨਾਲ ਮਿਲ ਕੇ ਰਾਹਤ ਸਮੱਗਰੀ ਮੁਹੱਈਆ ਕਰਵਾਈ, ਮੈਡੀਕਲ ਵੈਨਾਂ ਲਗਵਾਈਆਂ। ਅਕਸ਼ੇ ਕੁਮਾਰ ਨੇ ਪੰਜ ਕਰੋੜ ਦੀ ਸੇਵਾ ਦਿੱਤੀ ਹੈ। ਰਣਦੀਪ ਹੁੱਡਾ ਹੜ੍ਹ ਪੀੜਤਾਂ 'ਚ ਪਹੁੰਚੇ ਨੇ, ਲੋੜ ਵਾਲੀਆਂ ਚੀਜ਼ਾਂ ਮੁਹੱਈਆ ਕਰਵਾ ਕੇ ਸੇਵਾ ਕੀਤੀ। ਇਹ ਗੱਲ ਪੱਕੀ ਹੈ ਕਿ ਪੰਜਾਬ ਹੜ੍ਹਾਂ ਦੀ ਮਾਰ ਦੇ ਔਖੇ ਸਮੇਂ 'ਚੋਂ ਲੰਘ ਰਿਹਾ ਤੇ ਆਉਂਦੇ ਸਮੇਂ 'ਚ ਪੰਜਾਬ ਯਾਦ ਰੱਖੇਗਾ ਇਹਨਾਂ ਕਲਾਕਾਰਾਂ ਦੇ ਸੇਵਾ ਵਾਲੇ ਹੱਥਾਂ ਨੂੰ।